Hi guys, welcome back to my channel. ਫਿਲਹਾਲ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਫਿਲਹਾਲ ਅੱਜ ਮੈਂ ਬਹੁਤ ਇੱਕ ਪਵਿੱਤਰ ਸ਼ਹਿਰ ਜ਼ਿਲ੍ਹਾ ਅੰਮ੍ਰਿਤਸਰ, ਸ਼ਹਿਰ ਅੰਮ੍ਰਿਤਸਰ ਦੇ ਵਿੱਚ ਮੈਂ ਅੱਜ ਫਿਲਹਾਲ ਪਹੁੰਚਿਆ ਆ। ਮੇਰੇ ਨਜ਼ਦੀਕ ਹੀ ਦਰਬਾਰ ਸਾਹਿਬ ਗੋਲਡਨ ਟੈਂਪਲ, ਯਾਨੀ ਕਿ ਗੋਲਡਨ ਟੈਂਪਲ ਦੇ ਨੇੜੇ ਹੀ ਇੱਕ ਪ੍ਰਤਿਮਾ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਜੀ ਦੀ ਬਣੀ ਹੋਈ ਆ, ਜਿਹੜੀ ਤੁਸੀਂ ਮੇਰੇ ਪਿੱਛੇ ਵੇਖ ਰਹੇ ਜੇ। ਇਹ ਪ੍ਰਤਿਮਾ ਛੱਬੀ ਜਨਵਰੀ ਛੱਬੀ ਜਨਵਰੀ ਨੂੰ ਫਿਲਹਾਲ ਇੱਥੇ ਇੱਕ ਬਹੁਤ ਹੀ ਜ਼ਿਆਦਾ ਦੁੱਖ ਘਟਨਾ ਇੱਕ ਇੱਥੇ ਵਾਪਰੀ ਸੀ ਕਿ ਆਪਣੇ ਹੀ ਇੱਕ ਸਮਾਜ ਦਾ ਵਿਅਕਤੀ, ਇੱਕ ਵੀਰ, ਹੁਣ ਮੈਂ ਉਹਨੂੰ ਵੀਰ ਫਿਲਹਾਲ ਮੇਰੇ ਲਫ਼ਜ਼ ਚੋਂ ਨਿਕਲਿਆ, ਪਰ ਲਫ਼ਜ਼ ਉਹਨਾਂ ਤੱਕ ਹੀ ਵੀਰ ਹੋ ਸਕਦਾ ਆ ਜਿੰਨਾ ਤੱਕ ਭਰਾ ਭਰਾ ਦੇ ਨਾਲ ਖੜਾ ਹੋਵੇ, ਪਰ ਜੇ ਅਗਰ ਉਹ ਦੁਸ਼ਮਣ ਦੇ ਨਾਲ ਖੜਾ ਤੇ ਫਿਰ ਉਹ ਆਪਣਾ ਭਰਾ ਨਹੀਂ ਹੋ ਸਕਦਾ। ਇਸ ਕਰਕੇ ਉਹ ਫਿਰ ਸਾਡਾ ਦੁਸ਼ਮਣ ਸੀ, ਜਿਨੇ ਸਾਡੇ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਦਾ ਬੁੱਤ ਤੇ, ਸਟੈਚੂ ਤੇ ਚੜ੍ਹ ਕੇ ਉਹਨੇ ਤੋੜਨ ਦੀ ਉਹਨੂੰ ਕੋਸ਼ਿਸ਼ ਕੀਤੀ। ਤੇ ਅੱਜ ਮੈਂ ਫਿਲਹਾਲ ਜ਼ਿਲ੍ਹਾ ਅੰਮ੍ਰਿਤਸਰ, ਸ਼ਹਿਰ ਅੰਮ੍ਰਿਤਸਰ ਪਵਿੱਤਰ ਸਥਾਨ ਤੇ ਲੈ ਕੇ ਆਇਆ ਤੁਹਾਨੂੰ ਤੇ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗਾ। ਤੁਸੀਂ ਬਣੇ ਰਹੋ ਤੁਸੀਂ ਮੇਰੇ YouTube channel ਦੇ ਨਾਲ ਇਸੇ ਤਰ੍ਹਾਂ। ਤੇ ਫਿਲਹਾਲ ਅੱਜ ਇੱਥੇ ਇਕੱਤੀ ਤਰੀਕ ਨੂੰ ਬਹੁਤ ਜ਼ਿਆਦਾ ਇੱਕ ਵਜੇ ਨਾਲ ਇਕੱਠ ਹੋ ਰਿਹਾ ਆ ਤੇ ਉਹਦੀ ਵੀ ਤੁਹਾਨੂੰ ਅਪਡੇਟ ਮੈਂ ਦਵਾਂਗਾ, ਤੇ ਤੁਸੀਂ ਬਣੇ ਰਹੋ ਮੇਰੇ YouTube channel ਦੇ ਨਾਲ। ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਜੀ ਦੀ ਪਵਿੱਤਰ ਰੂਹ, ਪਵਿੱਤਰ ਸਾਡੇ ਵਾਸਤੇ ਇੱਕ ਪ੍ਰਮਾਤਮਾ ਦਾ ਰੂਪ ਆ, ਜਿਹੜਾ ਕਿ ਇੱਕ ਦਲਿਤ ਲੋਕਾਂ ਨੂੰ ਜਾਗਰੂਕ ਅਤੇ ਹੱਕ ਦਿਵਾਉਣ ਵਾਸਤੇ ਇੱਕ ਪਵਿੱਤਰ ਰੂਹ ਪਹੁੰਚੀ ਸੀ ਅਤੇ ਜਨਮ ਲਿਆ ਮੱਧ ਪ੍ਰਦੇਸ਼ ਦੇ ਜ਼ਿਲ੍ਹਾ ਇੰਦੌਰ, ਡਿਸਟ੍ਰਿਕਟ ਇੰਦੌਰ, ਪਿੰਡ ਮਾਹੋ ਵਿੱਚ ਹੋਇਆ। ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਹੋਇਆ ਸੀ। ਇਹ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਜੀ ਦਾ ਜਨਮ ਸਥਾਨ ਆ, ਮਹਾਰਾਸ਼ਟਰ, ਯਾਨੀ ਕਿ ਬੰਬਾ, ਮੁੰਬਈ ਇਸ ਟਾਈਮ ਉਹਨੂੰ ਕਹਿੰਦੇ ਆ ਫਿਲਹਾਲ। ਤੇ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਜਿਹੜੇ ਆ, ਉਹ ਬਹੁਤ ਹੀ ਇੱਕ ਪੜ੍ਹੇ ਲਿਖੇ, ਇੱਕ ਸੂਝਵਾਨ ਵਿਅਕਤੀ ਸਨ। ਉਹਨਾਂ ਦਾ ਮੁਕਾਬਲਾ ਵਰਲਡ ਦੇ ਵਿੱਚ ਕੋਈ ਵੀ ਵਿਅਕਤੀ ਫਿਲਹਾਲ ਨਹੀਂ ਕਰ ਸਕਦਾ। ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਜੀ ਨੂੰ ਅਮਰੀਕਾ ਸੁਪਰ ਪਾਵਰ ਜਿਹੜੀ ਆ, ਉੱਥੋਂ ਦਾ ਰਾਸ਼ਟਰਪਤੀ ਵੀ ਜਿਹੜਾ ਆ ਓਬਾਮਾ, ਉਹਨੇ ਵੀ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਤਾਰੀਫ ਕੀਤੀ ਆ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਵਰਗਾ ਕੋਈ ਨਹੀਂ ਹੋ ਸਕਦਾ। ਤੇ ਫਿਲਹਾਲ ਸਾਡੇ ਕਈ ਵਿਅਕਤੀ ਜਿਹੜੇ ਆ ਸਾਡੇ ਹੀ ਸਮਾਜ ਦੇ ਵਿੱਚ ਪੜ੍ਹ ਲਿਖ ਕੇ ਵੀ ਅਨਪੜ੍ਹ ਵਾਲੀ ਸੋਚ ਰੱਖਦੇ ਆ, ਉਹਨਾਂ ਨੂੰ ਫਿਲਹਾਲ ਅੱਜ ਤੱਕ ਵੀ ਨਹੀਂ ਪਤਾ ਲੱਗਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਕੌਣ ਨੇ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਚੌਂਹਠ ਵਿਸ਼ਿਆਂ ਵਿੱਚ ਬੱਤੀ ਡਿਗਰੀਆਂ ਪ੍ਰਾਪਤ ਕੀਤੀਆਂ ਸੀ। ਇੱਕ ਇਹ ਬਹੁਤ ਵੱਡੀ ਗੱਲ ਆ, ਡਿਗਰੀ ਇੱਕ ਪ੍ਰਾਪਤ ਕਰਨੀ ਬਹੁਤ ਜ਼ਿਆਦਾ ਔਖੀ ਆ। ਇੱਕ ਉਹ ਗਰੀਬ ਹੋਣ ਦੇ ਬਾਵਜੂਦ, ਗਰੀਬ ਸਮਾਜ ਦੇ ਵਿੱਚ ਪੈਦਾ ਹੋਣ ਦੇ ਬਾਵਜੂਦ ਵੀ ਉਹਨੇ ਡਿਗਰੀਆਂ ਇਹ ਪ੍ਰਾਪਤ ਕੀਤੀਆਂ। ਤੇ ਸ਼ਾਇਦ ਕਈਆਂ ਨੂੰ ਪਤਾ ਹੀ ਨਹੀਂ ਹੈਗਾ, ਸਾਡੇ ਸਮਾਜ ਦੇ ਕਈ ਲੋਕਾਂ ਨੂੰ, ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਸਾਡੇ ਵਾਸਤੇ ਕਿੱਡੀ ਮਿਸਾਲ ਨੇ। ਤੇ ਤੁਸੀਂ ਫਿਲਹਾਲ ਵੀਡੀਓ ਮੇਰੀ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ, ਕਿਉਂਕਿ ਸਾਡੇ ਦੁਸ਼ਮਣਾਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਭਾਰਤ ਇੰਡੀਆ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋ ਗਿਆ ਸੀ। ਉੱਨੀ ਸੌ ਸੰਤਾਲੀ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਫਿਲਹਾਲ ਇੱਕ ਸੰਵਿਧਾਨ ਦੀ ਲੋੜ ਸੀ, ਕਿਉਂਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜਦੋਂ ਬ੍ਰਿਟਨ ਸਰਕਾਰ ਇੱਥੋਂ ਜਦੋਂ ਚਲ ਗਈ ਆ, ਜਦੋਂ ਦੇਸ਼ ਹਿੰਦੁਸਤਾਨ ਯਾਨੀ ਕਿ ਭਾਰਤ ਇੰਡੀਅਨ ਜਦੋਂ ਆਜ਼ਾਦ ਹੋਇਆ ਤੇ ਇੱਕ ਦੇਸ਼ ਚਲਾਉਣ ਵਾਸਤੇ ਇੱਕ ਸੰਵਿਧਾਨ ਦੀ ਲੋੜ ਸੀ। ਤੇ ਸੰਵਿਧਾਨ ਜਿਹੜਾ ਸੀ, ਕਿਉਂਕਿ ਸੰਵਿਧਾਨ ਇੱਕ ਬਹੁਤ ਜ਼ਿਆਦਾ ਇੱਕ ਅਹਿਮੀਅਤ ਰੱਖਦਾ ਸੀ, ਉਸ ਟਾਈਮ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਸੰਵਿਧਾਨ ਸਭਾ ਨੇ ਦੋ ਸਾਲ ਗਿਆਰਾਂ ਮਹੀਨੇ ਅਤੇ ਅਠਾਰਾਂ ਦਿਨਾਂ ਦੇ ਵਿੱਚ ਸੰਵਿਧਾਨ ਪੂਰਾ ਕੀਤਾ ਸੀ ਅਤੇ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਰਾਸ਼ਟਰ ਨੂੰ ਸਮਰਪਿਤ ਸੰਵਿਧਾਨ ਬਾਬਾ ਸਾਹਿਬ ਜੀ ਨੇ ਪੇਸ਼ ਕਰ, ਕਰ ਦਿੱਤਾ ਸੀ। ਤੇ ਫਿਲਹਾਲ ਇਹ ਇੱਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਸਾਨੂੰ ਦੇਣ ਆ। ਗਣਤੰਤਰ ਭਾਰਤ ਵਿੱਚ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਬਾਅਦ ਇਹ ਜਿਹੜਾ ਸੰਵਿਧਾਨ ਸੀ ਇਹ ਲਾਗੂ ਹੋ ਗਿਆ ਸੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ। ਸ਼ਾਇਦ ਇਹ ਲੋਕਾਂ ਨੂੰ, ਸਾਡੇ ਸਮਾਜ ਦੇ ਲੋਕ ਜਿਹੜੇ ਸੁੱਤੇ ਪਏ ਆ, ਇਹਨਾਂ ਨੂੰ ਪਤਾ ਨਹੀਂ ਕਿੱਦਣ ਇਹਨਾਂ ਨੂੰ ਜਾਗਰੂਕ ਇਹਨਾਂ ਨੇ ਫਿਲਹਾਲ ਹੋਣਾ ਆ।
ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਅਤੇ ਚੰਗੀ ਸਿੱਖਿਆ ਦਿਓ, ਇਹ ਮਾਂ ਪਿਓ ਦਾ ਫਿਲਹਾਲ ਫਰਜ਼ ਹੁੰਦਾ ਆ। ਤੇ ਚਲੋ ਕਿਤੇ ਕਈਆਂ ਜਗ੍ਹਾ ਤੇ ਬੱਚੇ ਵੀ ਜਿਹੜੀ ਆ ਜਦੋਂ ਗੰਦੀ ਜਗ੍ਹਾ ਅਤੇ ਫਿਲਹਾਲ ਮਾੜੀ ਸੁਸਾਇਟੀ ਦੇ ਵਿੱਚ ਮਾੜੇ ਯਾਰ ਜਦੋਂ ਬਣਾਉਂਦੀ ਆ ਤੇ ਬੱਚੇ ਵੀ ਫਿਲਹਾਲ ਖਰਾਬ ਹੋ ਜਾਂਦੇ ਆ। ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਗਣਤੰਤਰ ਦਿਵਸ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਜਿਹੜਾ ਮਨਾਇਆ ਜਾ ਰਿਹਾ ਸੀ, ਉਸ ਦਿਨ ਜਿਹੜੀ ਘਟਨਾ ਅਤੇ ਮਾੜੀ ਮੰਦ ਭਾਗੀ ਜਿਹੜੀ ਘਟਨਾ ਵਾਪਰੀ ਸੀ ਔਰ ਜਿਹੜੇ ਵਿਅਕਤੀ ਨੇ ਕੀਤੀ ਸੀ, ਉਹਦਾ ਨਾਂ ਹੈਗਾ ਆ ਆਕਾਸ਼ ਸਿੰਘ ਸਨ ਆਫ ਭੁਪਿੰਦਰ ਸਿੰਘ। ਤਿੰਨ ਤੋਂ ਚਾਰ ਇਹ ਭੈਣ ਭਰਾ ਆ। ਆਕਾਸ਼ ਸਿੰਘ ਦੀ ਉਮਰ ਜਿਹੜੀ ਆ ਇਹ ਪੱਚੀ ਸਾਲ ਦੀ ਉਮਰ ਆ ਦੀ ਤੇ ਤਿੰਨ ਸਾਲ ਇਹ ਦੁਬਈ ਰਹਿ ਕੇ ਆਇਆ ਆ ਆਕਾਸ਼ ਸਿੰਘ। ਇਹ ਇਹਦੀ ਮਾਂ ਦਾ ਜਿਹੜੇ ਬਿਆਨ ਆ, ਪੁਲਿਸ ਮੁਲਾਜ਼ਮਾਂ ਨੂੰ ਜਿਹੜੀ ਪੰਜਾਬ ਸਰਕਾਰ ਨੂੰ ਜਿਹੜੀ ਇਹਦੀ ਸੂਚਨਾ ਜਿਹੜੀ ਇਸ ਵਿਅਕਤੀ ਦੀ ਜਿਹੜੀ ਮਿਲੀ ਆ ਆਕਾਸ਼ ਦੀ ਉਹਦੀ ਮਾਂ ਕੋਲੋਂ ਕਿ ਇਹ ਤਿੰਨ ਸਾਲ ਫਿਲਹਾਲ ਇਹ ਦੁਬਈ ਸ਼ਹਿਰ ਦੇ ਵਿੱਚ ਇਹ ਰਹਿ ਕੇ ਆਇਆ ਆ, ਦੁਬਈ ਕੰਟਰੀ ਦੇ ਵਿੱਚ। ਤੇ ਫਿਲਹਾਲ ਜਿਹੜਾ ਦੁਬਈ ਰਹਿ ਕੇ ਆਇਆ ਹੋਵੇ ਅਤੇ ਪਲੱਸ ਟੂ ਪਾਸ ਕਲਾਸ ਹੋਵੇ, ਉਹ ਬੰਦਾ ਇੱਕ ਵਿਅਕਤੀ ਨਾ ਤੇ ਉਹ ਅਨਪੜ੍ਹ ਨਾ ਤੇ ਉਹ ਪਾਗਲ ਹੋ ਸਕਦਾ ਆ, ਕਿਉਂਕਿ ਪੜ੍ਹਿਆ ਲਿਖਿਆ ਅਤੇ ਜਿਹੜਾ ਦੁਬਈ ਇੱਥੋਂ ਜਹਾਜ਼ ਤੇ ਵੀਰ ਜੇ ਅਗਰ ਤੂੰ ਬਹਿ ਕੇ ਗਿਆ ਆ ਤੇ ਤੂੰ ਇੱਕ ਪੜ੍ਹਿਆ ਲਿਖਿਆ ਉਸ ਟਾਈਮ ਦਾ ਸੂਝਵਾਨ ਸਾਂ, ਤੇ ਤੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਜਿਹੜਾ ਬੁੱਤ ਜਿਹੜਾ ਤੂੰ ਤੋੜਨ ਦੀ ਕੋਸ਼ਿਸ਼ ਕੀਤੀ ਆ, ਇਹਦਾ ਫਿਲਹਾਲ ਤੈਨੂੰ ਜਿਹੜਾ ਆ ਹਿਸਾਬ ਕਿਤਾਬ ਵੀਰ ਮੇਰੇ ਦੇਣਾ ਪਊਗਾ ਸਮਾਜ, ਬਹੁਜਨ ਸਮਾਜ ਨੂੰ। ਇਹ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਅੱਜ ਫਿਰ ਇੱਕ ਇਕੱਤੀ ਜਨਵਰੀ ਅਤੇ ਦੋ ਹਜ਼ਾਰ ਪੱਚੀ ਨੂੰ ਇੱਥੇ ਫਿਰ ਇੱਕ ਇਕੱਠ ਹੋ ਰਿਹਾ ਆ। ਅੱਜ ਇੱਕ ਵਜੇ ਇੱਥੇ ਫਿਲਹਾਲ ਇਕੱਠ ਬਹੁਤ ਹੀ ਜ਼ਿਆਦਾ ਇੱਕ ਵੱਡਾ ਇੱਥੇ ਫਿਰ ਕੀਤਾ ਜਾ ਰਿਹਾ ਆ ਕਿ ਇਸ ਵਿਅਕਤੀ ਜਿਹੜਾ ਆ ਆਕਾਸ਼ ਸਿੰਘ ਨੂੰ ਸਜ਼ਾ ਜਿਹੜੀ ਆ ਥੋੜੀ ਤੋਂ ਥੋੜੀ ਨਾ ਮਿਲੇ, ਇਹਨੂੰ ਬਹੁਤੀ ਤੋਂ ਬਹੁਤੀ ਹੀ ਮਿਲੇ ਕਿ ਹੋਰ ਵੀ ਇਹਦੇ ਜਿਹੜੇ ਵਿਅਕਤੀ ਅਤੇ ਜਿਹੜੇ ਇਹਦੇ ਨਾਲ ਜੁੜੇ ਹੋਣਗੇ, ਅਗਰ ਇਸ ਤਰ੍ਹਾਂ ਦੀ ਸੋਚ ਰੱਖਣ ਵਾਲਿਆਂ ਨੂੰ ਜਿਹੜੀ ਨੱਥ ਆਪਾਂ ਪਾ ਸਕੀਏ। ਫਿਲਹਾਲ ਇਹਦੇ ਤੇ ਐਨ ਐਸ ਏ ਜ਼ਰੂਰ ਲੱਗੂਗਾ, ਕਿਉਂਕਿ ਇਸ ਬੰਦੇ ਨੇ ਕੰਮ ਜਿਹੜਾ ਆ ਇੱਕ ਸਮਾਜ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ, ਸਿੱਖਾਂ ਦੇ ਵਿੱਚ ਇਹਨੇ ਪਾਰ ਪਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਆਕਾਸ਼ ਨੇ, ਇਹ ਬੰਦਾ ਪਾਗਲ ਨਹੀਂ ਆ, ਇਹ ਬੰਦਾ ਸਹੀ ਸਲਾਮਤ ਆ। ਇਸ ਬੰਦੇ ਨੂੰ ਫਿਲਹਾਲ ਸਜ਼ਾ ਜਿਹੜੀ ਆ ਜ਼ਬਰਦਸਤ ਹੀ ਤੋਂ ਜ਼ਬਰਦਸਤ ਇਹਨੂੰ ਦੇਣੀ ਚਾਹੀਦੀ ਆ ਔਰ ਮਿਲੇਗੀ ਇਹਨੂੰ।
ਇਹ ਯਾਦ ਰੱਖੀਂ ਆਕਾਸ਼, ਤੂੰ ਤੈਨੂੰ ਸਜ਼ਾ ਜ਼ਰੂਰ ਮਿਲੇਗੀ। ਫਿਲਹਾਲ ਮੈਂ ਬੋਲਣਾ ਨਹੀਂ ਸੀ, ਇੱਕ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ 'ਚ, Instagram, Facebook ਤੇ ਕਈ ਸਾਡੇ ਸਮਾਜ ਦੇ ਹੀ ਵਿੱਚ ਰਹਿਣ ਵਾਲੇ ਜਿਹੜੇ ਆ ਵਿਅਕਤੀ, ਉਹ ਸਾਡੇ ਸਿੱਖ ਧਰਮ ਦੇ ਵਿੱਚ, ਸਾਡੀ ਸਿੱਖੀ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਇਸ ਕਰਕੇ ਮੈਂ ਤੇਰੇ ਤੇ ਵੀਡੀਓ ਪਾ ਰਿਹਾ। ਤੇ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਆ ਕਿ ਸਿੱਖ ਧਰਮ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਸੰਵਿਧਾਨ ਨੂੰ ਮੰਨਦਾ ਆ ਵੀਰ ਮੇਰੇ, ਮੰਨਦਾ ਆ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਅੱਜ ਸੰਵਿਧਾਨ ਹੈਗਾ ਆ, ਲਾਗੂ ਆ, ਤਾਂ ਹੀ ਅੱਜ ਮੈਂ ਵੀਡੀਓ ਬਣਾ ਰਿਹਾ ਆ। ਤੁਸੀਂ ਦੁਬਈ ਗਏ ਜੇ, ਤੁਸੀਂ ਕੈਨੇਡਾ ਜਾ ਕੇ ਵਸੇ ਜੇ, ਨਹੀਂ ਤੇ ਤੁਸੀਂ ਪੜ੍ਹ ਲਿਖ ਨਹੀਂ ਸੀ ਸਕਦੇ ਜੇ ਅਗਰ ਬਾਬਾ ਸਾਹਿਬ ਨਾ ਹੁੰਦਾ ਤੇ। ਮਨੂਵਾਦੀ ਜਿਹੜੀ ਸੋਚ ਸੀ, ਉਹ ਤੁਹਾਨੂੰ ਪੜ੍ਹਨ ਦਾ ਆਰਡਰ ਨਹੀਂ ਸੀ ਦਿੰਦੀ, ਨਾ ਸਕੂਲੇ ਜਾਣ ਦਾ ਆਰਡਰ ਦਿੰਦੀ ਸੀ ਤੇ ਨਾ ਤੁਹਾਨੂੰ ਤੁਰਨ ਫਿਰਨ ਦਾ ਆਰਡਰ ਦਿੰਦੀ ਸੀ। ਤੁਹਾਡੀ ਔਕਾਤ ਇੰਨੀ ਨਹੀਂ ਸੀ ਵੀ ਦਿਨੇ ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਨਿਕਲ ਨਹੀਂ ਸੀ ਸਕਦੇ ਆਪਣੇ ਘਰ ਦੇ ਵਿੱਚੋਂ। ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਦੇਣ ਆ ਤੇ ਇੱਕ ਉਹ ਸ਼ਖਸੀਅਤ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨੇ ਸਾਨੂੰ ਅੱਜ ਜੀਣ ਦਾ ਹੱਕ ਦਿੱਤਾ, ਵੋਟ ਦਾ ਹੱਕ ਦਿੱਤਾ ਆ। ਉਹਨੇ ਆਪਣੇ ਪਰਿਵਾਰ ਜਿਹੜਾ ਸੀ ਸਾਡੇ ਵਾਸਤੇ, ਇਸ ਸਮਾਜ ਵਾਸਤੇ ਵਾਰ ਦਿੱਤਾ ਸੀ। ਤੇ ਫਿਲਹਾਲ ਮੇਰੀ ਬਸ ਇਹਨਾਂ ਨੂੰ ਇਹੀ ਬੇਨਤੀ ਆ, ਇਸ ਆਕਾਸ਼ ਨੂੰ, ਕਿ ਤੈਨੂੰ ਸਜ਼ਾ ਜ਼ਰੂਰ ਮਿਲੇਗੀ। ਅੱਜ ਫਿਰ ਇਕੱਠ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਫਿਰ ਇੱਥੇ ਇਕੱਠ ਹੋਣ ਡਿਆ ਆ ਵੀਰ ਮੇਰੇ, ਤੇ ਤੂੰ ਕਾਇਮ ਰਵੀਂ। ਫਿਲਹਾਲ ਇਹ ਤੈਨੂੰ ਇਹਦਾ ਜਵਾਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਜਿਹੜਾ ਤੂੰ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਆ, ਇਹਦਾ ਤੈਨੂੰ ਫਿਲਹਾਲ ਖਮਿਆਜਾ ਦੇਣਾ ਪਵੇਗਾ। ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਮੇਰੇ ਨੂੰ ਜਰੂਰ ਕਰਿਓ, ਕਿਉਂਕਿ ਤੁਹਾਡਾ ਇੱਕ ਸਾਥ ਦੀ ਮੈਨੂੰ ਕਾਫੀ ਲੋੜ ਆ, ਤੁਹਾਡਾ ਸਬਸਕ੍ਰਾਈਬਰ ਦੀ ਜ਼ਰੂਰ ਮੈਨੂੰ ਲੋੜ ਆ। ਤੇ ਦਾਸ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ, ਆਦਾਬ, ਅਸਲਾਮ ਅਲੈਕੁਮ, ਜੈ ਭੀਮ, ਜੈ ਭਾਰਤ।